ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਪਹਿਲਾਂ ਤਾਂ ਜਿਹੜੇ ਵੀ ਮੇਰੇ ਭਰਾ ਆ ਰਹੇ ਆ, ਪਹਿਲਾਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਕਿਹੜਾ ਕਿਹੜਾ ਦੋਸਤ, ਭਰਾ, ਭੈਣ ਮੇਰੇ ਕਿਹੜੇ ਏਰੀਆ ਤੋਂ ਜੁੜੇ ਆ। ਤੇ ਆਜੋ ਆਪਾਂ ਗੱਲਾਂ ਬਾਤਾਂ ਕਰਦੇ ਆ। ਤੇ ਗੱਲਾਂ ਬਾਤਾਂ ਦੇ ਵਿੱਚ ਤੁਸੀਂ ਕਲਕੱਤੇ ਵਾਲਾ ਕੇਸ ਤਾਂ ਦੇਖਿਆ ਹੀ ਹੋਣਾ, ਜਿਹਨੂੰ ਮੇਰੇ ਹਿਸਾਬ ਨਾਲ ਨਹੀਂ ਇਨਸਾਫ ਮਿਲੂਗਾ। ਇਨਸਾਫ ਕਿਵੇਂ ਮਿਲੂਗਾ? ਜਦੋਂ ਉਹੀ ਕੁੜੀਆਂ ਜਿਹੜੇ ਮੈਂ ਕਹਿੰਦਾ ਦੋ ਦੋ ਤਿੰਨ ਤਿੰਨ ਕਿਲੋ ਦਾ ਆਪਣੇ ਨਾਲ ਪਰਸ ਚੁੱਕ ਸਕਦੀਆਂ, ਤਾਂ ਕਿਉਂ ਨਹੀਂ ਉਹ ਸੌ ਦੋ ਸੌ ਗ੍ਰਾਮ ਦਾ ਸ਼ਸਤਰ ਕੋਈ ਆਪਣੇ ਬੈਗ ਦੇ ਵਿੱਚ ਰੱਖ ਸਕੇ? ਕਿਉਂਕਿ ਇੱਥੇ ਖੁਦ ਨੂੰ ਬਚਣ ਦੇ ਲਈ ਆਪ ਹੀ ਜ਼ੋਰ ਲਾਣਾ ਪੈਣਾ। ਕੋਈ ਸਰਕਾਰਾਂ ਨੇ ਤੁਹਾਡੇ ਪੱਖ ਦੇ ਵਿੱਚ ਨਹੀਂ ਬੋਲਣਾ, ਕਿਸੇ ਨੇ ਤੁਹਾਨੂੰ ਇਨਸਾਫ ਨਹੀਂ ਦਿਵਾਉਣਾ। ਪਰ ਮੈਂ ਕਹਿੰਦਾ ਬਾਈ ਜੀ, ਜਿਹੜੀ ਕੁੜੀ ਆਪਣੀ ਜ਼ਿੰਦਗੀ ਬਚਾਉਣਾ ਚਾਹੁੰਦੀ ਹੈ, ਉਹਨੂੰ ਖੁਦ ਲੜਨਾ ਪੈਣਾ। ਜੇ ਉਹ ਕੁੜੀ ਆਪ ਆਪਣੀ ਜਾਨ ਬਚਾ ਸਕਦੀ ਹੈ, ਤਾਂ ਮੈਂ ਕਹਿੰਦਾ ਦਸ ਜਾਣਿਆਂ ਦੀ ਜਾਨ ਉਹ ਆਪ ਖੁਦ ਬਚਾ ਸਕਦੀ ਹੈ। ਜੇ ਅੱਜ ਕੁੜੀਆਂ ਦੇ ਨਾਲ ਇੰਨਾ ਧੱਕਾ ਹੋ ਰਿਹਾ, ਡਾਕਟਰਾਂ ਦੇ ਨਾਲ ਰੇਪ ਕੀਤਾ ਜਾ ਰਿਹਾ, ਉਹਨਾਂ ਨੂੰ ਮਾਰਿਆ ਜਾ ਰਿਹਾ। ਅਸੀਂ ਨਵੀਂ ਕਟੋਰੇ ਦੇ ਘਰ ਕੋਲੇ ਕੋਲੋਂ। ਅੱਛਾ ਅੱਛਾ, ਧੰਨਵਾਦ, ਧੰਨਵਾਦ ਗੱਗੂ ਭਰਾ। ਤੇ ਉਹੀ ਗੱਲ ਚੱਲਦੀ ਪਈ ਆ ਕਿ ਜੇ ਇਸ ਚੀਜ਼ ਤੋਂ ਬਚਣਾ ਵਾ ਨਾ, ਜੇ ਕੁੜੀਆਂ ਦੀਆਂ ਇੱਜ਼ਤਾਂ ਬਚਾਉਣੀਆਂ, ਪਹਿਲਾਂ ਤਾਂ ਆਪਣੇ ਅੰਦਰ ਜਿਹੜੀ ਜ਼ਹਿਰ, ਅੱਜ ਕੱਲ ਜ਼ਹਿਰ ਜਿਹੜੀ ਘੋਲੀ ਵੀ ਹੈ, ਇਸ ਚੀਜ਼ ਨੂੰ, ਜ਼ਹਿਰ ਨੂੰ ਬਾਹਰ ਕੱਢਣਾ ਪੈਣਾ ਆ। ਕਈ ਐਵੇਂ ਦੀਆਂ ਕੁੜੀਆਂ ਵੀ ਆ, ਮੈਂ ਕਹਿੰਦਾ ਐਵੇਂ ਦੀਆਂ ਵੀਡੀਓ ਪਾ ਦਿੰਦੀਆਂ ਜਿਹੜੇ ਨੌਜਵਾਨ ਨੂੰ ਜਾਂ ਕਿਸੇ ਨੂੰ ਵੀ ਇੰਟਰੈਕਟ ਕਰਦੀਆਂ ਆਪਣੇ ਵੱਲ। ਖਾਸ ਕਰਕੇ ਤੁਸੀਂ ਰੀਲਾਂ ਤਾਂ ਦੇਖੀਆਂ ਹੀ ਹੋਣੀਆਂ। ਜਦੋਂ ਰੀਲਾਂ ਦੇਖਦੇ ਆ ਇੰਸਟਾਗ੍ਰਾਮ ਤੇ ਕੋਈ ਰੀਲਾਂ ਪਾਈਆਂ ਹੁੰਦੀਆਂ, ਕਈ ਤਾਂ ਕੁੜੀਆਂ ਨੂੰ ਮੈਂ ਇਹ ਨਹੀਂ ਕਹਿੰਦਾ ਪਹਿਰਾਵਾ ਨਾ ਪਾਓ, ਪਰ ਤੁਸੀਂ ਐਵੇਂ ਦਾ ਪਹਿਰਾਵਾ ਪਾ ਕੇ ਖੁਦ ਨੌਜਵਾਨ ਨੂੰ ਆਪਣੇ ਮਗਰ ਲਾਣੇ ਤੇ ਉਹੀ ਚੀਜ਼ ਦੇਖ ਕੇ ਬਾਅਦ ਵਿੱਚ ਰੇਪ ਹੋ ਰਹੇ ਆ। ਕਿਉਂ ਨਾ ਇਸ ਚੀਜ਼ ਨੂੰ ਰੋਕਿਆ ਜਾਵੇ? ਕਿਉਂ ਨਾ ਕੁੜੀਆਂ ਆਪਣੇ ਪਰਸ ਦੇ ਵਿੱਚ ਹਥਿਆਰ ਰੱਖਣ? ਮੈਂ ਕਹਿੰਦਾ, ਕਹਿੰਦੇ ਹੁੰਦੇ ਆ ਨਾ ਬੰਦੇ ਨਾਲੋਂ ਜਾਨ ਘੱਟ ਹੈ, ਮੈਂ ਕਹਿੰਦਾ ਬੰਦਿਆਂ ਨਾਲ ਚਾਰ ਗੁਣਾ ਜਾਨ ਵੱਧ ਕੁੜੀਆਂ ਦੇ ਵਿੱਚ ਹੈ। ਪਰ ਇਹ ਖੁਦ ਇਨਸਾਫ ਆਪ ਨੂੰ ਮਿਲਣਾ ਇਹਨਾਂ ਨੂੰ। ਜੇ ਆਪਾਂ ਕਹਿ ਦਈਏ ਸਰਕਾਰਾਂ ਤੇ ਹੈ, ਕਿਸੇ ਸਰਕਾਰ ਨੇ, ਕੋਈ ਸੈਂਟਰ ਨੇ, ਕਿਸੇ ਨੇ ਵੀ ਹੱਥ ਨਹੀਂ ਫੜਨਾ ਤੁਹਾਡਾ। ਕੁੜੀਆਂ ਨੂੰ ਜ਼ਿੰਦਗੀ ਆਪ ਹੀ ਬਚਾਣੀ ਪੈਣੀ ਆ। ਜੇ ਕੁੜੀਆਂ ਜ਼ਿੰਦਗੀ ਆਪ ਬਚਾ ਸਕਦੀਆਂ ਤਾਂ ਕਿਉਂ ਨਾ ਯਾਰ ਉਹਨਾਂ ਦਾ ਸਾਥ ਵੀ ਦਿੱਤਾ ਜਾਵੇ। ਆ ਕੈਂਡਲ ਮਾਰਚ ਕੱਢ ਕੇ ਕੋਈ ਇਨਸਾਫ ਨਹੀਂ ਮਿਲਦਾ ਅੱਜ ਤੱਕ। ਪਹਿਲਾਂ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਕਿਹੜਾ ਕੈਂਡਲ ਮਾਰਚ ਕੱਢ ਕੇ ਮੈਂ ਕਹਿੰਦਾ ਇਨਸਾਫ ਮਿਲ ਗਿਆ ਯਾਰ? ਕਿੰਨੇ ਰੇਪ ਹੁੰਦੇ ਆ, ਕਿੰਨੇ ਇੰਡੀਆ ਦੇ ਵਿੱਚ ਰੇਪ ਹੋ ਰਹੇ ਆ, ਕਿੰਨੇ ਮਰਡਰ ਹੋ ਰਹੇ ਆ, ਕਿੰਨੀਆਂ ਕੁੜੀਆਂ ਦੇ ਨਾਲ ਧੱਕਾ ਹੋ ਰਿਹਾ।
ਕੋਈ ਇਨਸਾਫ ਮਿਲਿਆ? ਆ ਕੋਰਟ ਕਚਹਿਰੀਆਂ ਦੇ ਵਿੱਚ ਕੇਸ ਉਵੇਂ ਦੇ ਉਵੇਂ ਲਮਕਦੇ ਰਹਿੰਦੇ ਆ। ਬੰਦਾ ਬੇਕਸੂਰ ਵੀ ਜੇਲ੍ਹ ਦੇ ਵਿੱਚ ਜਾ ਵੜੇ ਨਾ, ਬੇਕਸੂਰ ਵੀ, ਜਦੋਂ ਨੂੰ ਉਹਦਾ ਕਹਿ ਦਿੰਦੇ ਬਾਈ ਜੀ ਇਹ ਬੇਗੁਨਾਹ ਹੈ, ਤਾਂ ਬੰਦਾ ਪੰਜ ਪੰਜ ਛੇ ਛੇ ਸਾਲਾਂ ਦਾ ਵਿੱਚ ਜੇਲ੍ਹਾਂ 'ਚ ਰੁਲ ਜਾਂਦਾ। ਐਵੇਂ ਦੇ ਵੀ ਕੇਸ ਹੈਗੇ ਆ, ਜਿਹੜਾ ਨਜਾਇਜ਼ ਬੰਦਾ ਫਸਿਆ ਹੁੰਦਾ, ਬਾਅਦ ਵਿੱਚ ਕੋਰਟ ਕਹਿ ਦਿੰਦੀ ਆ ਬਾਈ ਜੀ ਇਹ ਬੇਗੁਨਾਹ ਹੈ, ਇਹਦੀ ਸਜ਼ਾ ਮਾਫ ਕੀਤੀ ਜਾਂਦੀ ਹੈ। ਬੇਗੁਨਾਹ ਕਾਹਦਾ ਹੋ ਗਿਆ? ਉਹਨੇ ਜਿਹੜੀ ਸਜ਼ਾ ਕੰਮ ਕੀਤਾ ਨਹੀਂ, ਉਹਦੀ ਸਜ਼ਾ ਇੰਨਾ ਚਿਰ ਭੁਗਤਦਾ ਉਹ। ਬੇਨਤੀ ਹੈ ਮੇਰੀਆਂ ਭੈਣਾਂ ਨੂੰ, ਖਾਸ ਕਰਕੇ ਭੈਣਾਂ ਨੂੰ, ਇਹ ਕਦਮ ਤੁਹਾਨੂੰ ਆਪ ਚੁੱਕਣਾ ਪੈਣਾ। ਹਰ ਥਾਂ ਤੇ ਤੁਹਾਡਾ ਭਰਾ ਨਹੀਂ ਤੁਹਾਡੇ ਨਾਲ ਖੜ ਸਕਦਾ, ਹਰ ਥਾਂ ਤੇ ਤੁਹਾਡਾ ਪਿਓ ਨਹੀਂ ਤੁਹਾਡੇ ਨਾਲ ਖੜ ਸਕਦਾ। ਖੜੂਗੀ ਤਾਂ ਤੁਹਾਡੀ ਆਪਣੀ ਦਲੇਰੀ ਨਾਲ ਖੜੂਗੀ। ਜੇ ਕੋਈ ਮੰਡੀਰ ਖਾਨਾ ਤੁਹਾਡੇ ਮਗਰ ਆਂਦਾ ਜਾਂ ਕੋਈ ਤੰਗ ਪਰੇਸ਼ਾਨ ਕਰਦਾ, ਮੈਂ ਕਹਿੰਦਾ ਜੋ ਹੁੰਦਾ ਕਰ ਦੋ ਯਾਰ, ਦੇਖੀ ਜਾਊਗਾ, ਜੋ ਹੋਣਾ ਪ੍ਰਮਾਤਮਾ ਦੇ ਹੱਥ ਹੈ। ਪਰ ਇਹ ਤਾਂ ਹੈ ਨਾ, ਘਰ ਦੀ ਇੱਜ਼ਤ ਤਾਂ ਬਚਾ ਲੋਗੇ। ਜੇ ਅੱਜ ਤੁਸੀਂ ਕੋਈ ਬੰਦਾ ਤੁਹਾਡੇ ਮਗਰ ਆਂਦਾ, ਕੋਈ ਮੰਡੀਰ ਖਾਨਾ ਤੁਹਾਡੇ ਮਗਰ ਆਂਦਾ, ਤੁਸੀਂ ਆਪਣੀ ਰੱਖਿਆ ਆਪ ਨਾ ਕੀਤੀ, ਇੱਕ ਦਿਨ ਉਹ ਜ਼ਾਲਮਾਂ ਦਾ, ਉਹ ਇਨਸਾਨਾਂ ਦਾ ਜਿਗਰਾ ਵਧਣਾ ਹੈ, ਦਲੇਰੀ ਵਧਣੀ ਹੈ ਕਿ ਇਹ ਕੁੜੀ ਮੈਨੂੰ ਕੁਝ ਨਹੀਂ ਕਹਿ ਰਹੀ, ਕਿ ਆਹ ਕੁੜੀ ਮੇਰੇ ਨਾਲ ਕੁਝ ਵੀ ਨਹੀਂ ਕਰ ਰਹੀ, ਇਹਨੂੰ ਇਹਨੂੰ ਡਰ ਲੱਗਦਾ, ਤੇ ਉਹ ਡਰ ਦਾ ਉਹ ਫਾਇਦਾ ਚੁੱਕਦੇ ਆ। ਜੇ ਜਦੋਂ ਦੋ ਚਾਰ ਜਣਿਆਂ ਦੇ ਐਵੇਂ ਦਾ ਵਾਕਾ ਹੋਇਆ ਨਾ, ਤੇ ਮੈਂ ਕਹਿੰਦਾ ਐਵੇਂ ਦੀਆਂ ਚੀਜ਼ਾਂ ਕਰਨ ਵਾਲੇ ਕੰਬਿਆ ਕਰਨਗੇ। ਆ ਕੈਂਡਲ ਮਾਰਚਾਂ ਨਾਲ ਕੋਈ ਇਨਸਾਫ ਨਹੀਂ ਮਿਲਣਾ। ਬੇਨਤੀ ਆ ਮੇਰੀਆਂ ਭੈਣਾਂ ਨੂੰ, ਮਾਵਾਂ ਨੂੰ, ਇਨਸਾਫ ਕਿਸੇ ਤੋਂ ਮੰਗਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਮਿਲਦਾ ਇਨਸਾਫ। ਇੱਥੇ ਦੁਨੀਆ ਦੇ ਵਿੱਚ ਰਹਿੰਦੇ ਆ, ਦੁਨੀਆ ਦੇ ਵਿੱਚ ਰਹਿ ਕੇ ਸਿੱਖਿਆ ਵਾ, ਕੋਈ ਇਨਸਾਫ ਨਹੀਂ ਮਿਲ ਸਕਦਾ, ਕਿਉਂਕਿ ਇਨਸਾਫ ਦਵਾਊ ਕੌਣ? ਜੇ ਇੱਥੇ ਕੋਈ ਕਿਸੇ ਦਾ ਰੇਪ ਹੋਇਆ, ਉਹਦੇ ਤੋਂ ਪਹਿਲਾਂ ਤਾਂ ਯਾਰ ਲੀਡਰ ਸਿਫਾਰਸ਼ਾਂ ਲੈ ਕੇ ਬਹਿ ਜਾਂਦੇ ਆ ਕਿ ਆਹ ਵਾਲਾ ਲੀਡਰ ਆਪਣਾ ਬੰਦੇ ਦੀ, ਇੰਨੇ ਬੰਦੇ ਨੇ ਆਪਣੀ ਪਾਰਟੀ ਦੀ ਸਪੋਰਟ ਕੀਤੀ, ਇਹਦੇ ਤੇ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ, ਇਹ ਬੰਦਾ ਆਪਣਾ ਬੜਾ ਖਾਸ ਹੈ, ਇਹ ਬੰਦੇ ਕੋਲ ਪੈਸੇ ਬਹੁਤ ਹੈ। ਜਿਹਦੇ ਕੋਲ ਪੈਸੇ ਹੁੰਦੇ, ਚਾਰ ਛੱਲੜ ਹੁੰਦੇ ਆ, ਥਾਣਿਆਂ ਦੇ ਵਿੱਚ ਜਾ ਕੇ ਦੇ ਦਿੰਦੇ ਆ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਕਿਸੇ ਕੁੜੀ ਦਾ ਰੇਪ ਹੋਇਆ, ਕਿਸੇ ਦਾ ਨਹੀਂ ਹੋਇਆ, ਕਿਉਂਕਿ ਉਹਨਾਂ ਨੂੰ ਆਹ ਛਿੱਲੜਾਂ ਤੱਕ ਦਾ ਮਤਲਬ ਹੈ। ਪਰ ਭੈਣਾਂ ਨੂੰ ਰਾਖੀ ਆਪ ਖੁਦ ਕਰਨੀ ਪੈਣੀ ਹੈ। ਜੇ ਭੈਣਾਂ ਨਾ ਆਪਣੀਆਂ ਰਾਖੀਆਂ ਕਰ ਸਕੀਆਂ, ਕਿਉਂਕਿ ਹਰ ਥਾਂ ਤੇ ਭਰਾ ਨਹੀਂ ਪਹੁੰਚ ਸਕਦਾ, ਹਰ ਥਾਂ ਤੇ ਪਿਓ ਨਹੀਂ ਪਹੁੰਚ ਸਕਦਾ। ਇਨਸਾਫ ਲੈਣਾ ਤੇ ਆਪਣੇ ਨਾਲ ਸ਼ਸਤਰ ਜ਼ਰੂਰ ਰੱਖਣਾ ਪੈਣਾ। ਜਿਹੜਾ ਵੀ ਤੂੰ ਫੈ ਕਰਦਾ, ਮੈਂ ਕਹਿੰਦਾ ਟੰਗ ਦੋ ਆਪਣੀ ਇੱਜ਼ਤ ਨਾਲ ਤਾਂ ਚੰਗਾ ਵਾ, ਜੇਲ੍ਹਾਂ 'ਚ ਰੋਟੀਆਂ ਖਾਣੀਆਂ ਪੈ ਜਾਣਗੀਆਂ ਉਹ ਤਾਂ ਵੀ ਠੀਕ ਹੈ। ਜਦੋਂ ਇੱਜ਼ਤ, ਮੈਂ ਕਹਿੰਦਾ ਰੇਪ ਹੁੰਦਾ ਨਾ, ਕੁੜੀ ਦੀ ਅੱਧੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਬੇਨਤੀ ਆ, ਜ਼ਰੂਰ ਇਸ ਚੀਜ਼ ਨੂੰ ਗੌਰ ਕਰਿਓ ਤੇ ਜੇ ਤੁਹਾਨੂੰ ਲੱਗਦਾ ਇਹ ਚੀਜ਼ ਹੋਣੀ ਚਾਹੀਦੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।